ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਕਾਂਗਰਸ ਦੇ ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ Punjab ਕਾਂਗਰਸ ਦੇ ਸਾਬਕਾ ਪ੍ਰਧਾਨ ਸੁਨੀਲ ਕੁਮਾਰ ਜਾਖੜ, ਜਿਨ੍ਹਾਂ ਨੇ ਪੰਜਾਬ ਦੀ ਕਾਂਗਰਸ ਨੂੰ ਮਜ਼ਬੂਤ ਕਰਨ ਲਈ ਲਗਾਤਾਰ ਮਿਹਨਤ ਕੀਤੀ ਏ, ਉਹ ਕਾਂਗਰਸ ਅੱਜ ਜੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜੋ ਕਾਂਗਰਸ ਤੋਂ ਛੱਡ ਕੇ ਗਏ ਲੀਡਰਾਂ ਦੀ ਵਾਪਸੀ ਦੇ ਬਾਰੇ ਵੀ ਬਹੁਤ ਵੱਡਾ ਬਿਆਨ ਦਿੱਤਾ ਹੈ ਕਿ ਇੱਕ ਇੱਕ ਕਰਕੇ ਉਹ ਲੀਡਰ ਸਾਰੇ ਵਾਪਸ ਆ ਰਹੇ ਨੇ ਔਰ ਸੁਨੀਲ ਕੁਮਾਰ ਜਾਖੜ ਵੀ ਕਿਸੇ ਸਮੇਂ ਕਾਂਗਰਸ ਦਾ ਹਿੱਸਾ ਸੀ ਔਰ ਫਿਰ ਉਹਨਾਂ ਦੀ ਕਾਂਗਰਸ ਵਿੱਚ ਵਾਪਸੀ ਹੋ ਸਕਦੀ ਏ, ਜਿਸ ਨੂੰ ਲੈ ਕੇ ਉਹਨਾਂ ਨੇ ਇਹ ਵੱਡਾ ਬਿਆਨ ਦਿੱਤਾ ਹੈ ਰਾਜਾ ਵੜਿੰਗ ਨੇ ਕਿ ਸੁਨੀਲ ਕੁਮਾਰ ਜਾਖੜ ਜੋ ਬੀਜੇਪੀ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹ ਕਿਤੇ ਨਾ ਕਿਤੇ ਬੀਜੇਪੀ ਲਈ ਜੋ ਨੁਕਸਾਨਦਾਇਕ ਹੋ ਰਹੇ ਨੇ। ਬੀਜੇਪੀ ਵਿੱਚ ਰਵਨੀਤ ਬਿੱਟੂ, ਜਿਹੜੇ ਕਿ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਜਦੋਂ ਉਹਨਾਂ ਦਾ ਬਿੱਟੂ ਦੇ ਉੱਪਰ ਵੀ ਤੰਜ ਕੱਸਿਆ ਕਿ ਬਿੱਟੂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਪ੍ਰਧਾਨ ਦੇ ਵੱਲੋਂ ਕੀ ਕੀਤਾ ਜਾ ਰਿਹਾ ਹੈ, ਅੰਦਰ ਖਾਤੇ ਉਹਨਾਂ ਦਾ ਪ੍ਰਧਾਨ ਕਿੱਧਰ ਰਲਿਆ ਹੋਇਆ ਹੈ, ਸੋ ਕਿਸ ਨੂੰ ਜਿਤਾਉਣ ਵਾਸਤੇ ਬੀਜੇਪੀ ਦਾ ਪ੍ਰਧਾਨ ਕੋਸ਼ਿਸ਼ਾਂ ਕਰ ਰਿਹਾ ਹੈ। ਇਸ ਦੇ ਬਾਰੇ ਜੋ ਉਹਨਾਂ ਨੇ ਵੱਡਾ ਐਲਾਨ ਕੀਤਾ, ਬਿਨਾਂ ਨਾਮ ਲਏ ਤੋਂ ਉਹਨਾਂ ਨੇ ਦੱਸਿਆ ਕਿ ਬੀਜੇਪੀ ਵਿੱਚ ਬੈਠਾ ਹੋਇਆ ਇੱਕ ਐਸਾ ਅਜਗਰ ਜਿਹੜਾ ਕਿ ਉਹ ਬੀਜੇਪੀ ਨੂੰ ਹੀ ਕੱਟ ਰਿਹਾ ਹੈ। ਜਿਵੇਂ ਤਿੰਨ ਸਾਲ ਪਹਿਲਾਂ ਕਾਂਗਰਸ ਨੂੰ ਕੱਟ ਕੇ ਗਿਆ ਹੈ, ਅੱਜ ਤਿੰਨ ਸਾਲ ਉਹ ਕਾਂਗਰਸ ਉਸੇ ਅਜਗਰ ਦੀ ਕੱਟੀ ਹੋਈ ਖਮਿਆਜੇ ਭੁਗਤ ਰਹੀ ਹੈ ਔਰ ਹੁਣ ਬੀਜੇਪੀ ਨੂੰ ਉਹ ਅੰਦਰ ਅੰਦਰ ਹੀ ਕੱਟ ਰਿਹਾ ਔਰ ਉਸ ਤੋਂ ਬਾਅਦ ਬੀਜੇਪੀ ਵਿੱਚੋਂ ਅਲੱਗ ਹੋਵੇਗਾ ਔਰ ਬੀਜੇਪੀ ਸਦਾ ਲਈ ਖਤਮ ਹੋ ਜਾਵੇਗੀ ਪੰਜਾਬ ਦੇ ਵਿੱਚ। ਸੋ ਸੁਨੀਲ ਕੁਮਾਰ ਜਾਖੜ ਦਾ ਜਿਹੜਾ ਕਿ ਉਹਨਾਂ ਵੱਲ ਇਸ਼ਾਰਾ ਸੀ ਔਰ ਉਹਨਾਂ ਨੇ ਕਿਹਾ ਕਿ ਸੁਨੀਲ ਕੁਮਾਰ ਜਾਖੜ ਜੋ ਇੱਕ ਐਸਾ ਅਜਗਰ ਦੇ ਤੌਰ ਤੇ ਕੰਮ ਕਰ ਰਿਹਾ ਜੋ ਇੱਕ ਫਲਸਤੀਨ ਸੱਪ ਹੁੰਦਾ, ਜਦੋਂ ਉਹ ਕੱਟਦਾ ਤਾਂ ਬੰਦੇ ਨੂੰ ਦੁਬਾਰਾ ਜਿਹੜਾ ਕਿ ਦੁਬਾਰਾ ਜਿਹੜਾ ਜੀਵਤ ਹੋਣ ਦੀ ਆਸ ਹੁੰਦੀ ਏ, ਪਰ ਅਜਗਰ ਇੱਕ ਐਸਾ ਜਿਹੜਾ ਕੱਟਿਆ ਹੋਇਆ ਉਹ ਰਾਸ ਨਹੀਂ ਆਉਂਦਾ ਔਰ ਉਸ ਤੋਂ ਬਾਅਦ ਉਹ ਅਜਗਰ ਦਾ ਕੱਟਿਆ ਹੋਇਆ ਸਦਾ ਲਈ ਖਤਮ ਹੋ ਜਾਂਦਾ ਹੈ। ਸੋ ਰਵਨੀਤ ਬਿੱਟੂ ਦੇ ਬਾਰੇ ਔਰ ਸੁਨੀਲ ਕੁਮਾਰ ਜਾਖੜ ਦੇ ਬਾਰੇ ਜੋ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ, ਜਿਵੇਂ ਹੀ ਅੱਜ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਕੋਆਰਡੀਨੇਟਰਾਂ ਦੀ ਮੀਟਿੰਗ ਤੋਂ ਪਹਿਲਾਂ ਇਸ ਦੇ ਬਾਰੇ ਐਲਾਨ ਕੀਤਾ, ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਅੱਜ ਤੋਂ ਹੀ ਅਸੀਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਨੇ ਜਿਹੜੇ ਕਿ ਹੁਣ ਇਹ ਅਗਾਂਹ ਹਲਕੇ ਹੋਰ ਵੱਧ ਸਕਦੇ ਨੇ, ਜੋ ਹਲਕਿਆਂ ਨੂੰ ਜਿਹੜੇ ਕਿ ਦੁਬਾਰਾ ਇਹ ਸਾਰਾ ਸਰਵੇ ਕੀਤੇ ਜਾ ਰਹੇ ਨੇ, ਸੋ ਅਸੀਂ ਉਹਨਾਂ ਹਲਕਿਆਂ ਦੇ ਵਿੱਚ ਵੀ ਆਪਣੇ ਕੋਆਰਡੀਨੇਟਰ ਨਿਯੁਕਤ ਕਰਾਂਗੇ। ਸੋ ਰਾਜਾ ਵੜਿੰਗ ਨੇ ਕਿਹਾ ਕਿ ਬਹੁਤ ਜਲਦੀ ਬੀਜੇਪੀ ਦੀ ਜਿਹੜੀ ਪੰਜਾਬ ਦੇ ਵਿੱਚ ਟੀਮ ਹੈ, ਉਹ ਜਿਹੜੀ ਕਿ ਕਾਂਗਰਸ 'ਚ ਵਾਪਸੀ ਕਰ ਜਾਵੇਗੀ ਔਰ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਹੋਰ ਮਜ਼ਬੂਤ ਹੋਵੇਗੀ। ਰਾਜਾ ਵੜਿੰਗ ਨੇ ਕਈ ਕਾਂਗਰਸ ਆਗੂਆਂ ਦੇ ਨਾਮ ਲਏ ਤੋਂ ਬਿਨਾਂ ਹੀ ਦੱਸਿਆ ਕਿ ਬਹੁਤ ਜਲਦੀ ਜਿਹੜੇ ਇਹ ਕਾਂਗਰਸ ਦੇ ਵਿੱਚ ਲੀਡਰ ਨੇ, ਇਹਨਾਂ ਨੂੰ ਅਸੀਂ ਟਿਕਟਾਂ ਵੀ ਦੇਵਾਂਗੇ ਔਰ ਕਾਂਗਰਸ ਦੇ ਵਿੱਚ ਜਿਹੜੇ ਬਾਹਰੋਂ ਆਉਣ ਵਾਲੇ ਲੀਡਰ ਨੇ, ਉਹਨਾਂ ਵਾਸਤੇ ਵੀ ਅਸੀਂ ਬਹੁਤ ਕੁਝ ਸੋਚ ਕੇ ਉਹਨਾਂ ਨੂੰ ਟਿਕਟਾਂ ਦੇਵਾਂਗੇ ਜਿਹੜੇ ਦੂਸਰੀਆਂ ਪਾਰਟੀਆਂ ਤੋਂ ਆਉਣਗੇ। ਜੇਕਰ ਸਾਡੇ ਹਲਕੇ ਦੇ ਵਿੱਚ ਸਾਡਾ ਆਗੂ ਉੱਥੇ ਕਮਜ਼ੋਰ ਹੋਵੇਗਾ ਤਾਂ ਅਸੀਂ ਦੂਸਰੀ ਪਾਰਟੀ ਦਾ ਉਹ ਆਗੂ ਨੂੰ ਵੀ ਟਿਕਟ ਦੇ ਸਕਦੇ ਹਾਂ, ਜਿਸ ਨੂੰ ਲੈ ਕੇ ਰਾਜਾ ਵੜਿੰਗ ਦਾ ਅੱਜ ਇਹ ਬਿਆਨ ਬਹੁਤ ਵੱਡਾ ਜਿਹੜਾ ਕਿ ਇੱਕ ਆਮ ਆਦਮੀ ਪਾਰਟੀ ਔਰ ਬੀਜੇਪੀ ਲਈ ਘਾਤਕ ਸਾਬਤ ਹੋ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚੋਂ ਵੀ ਬਹੁਤ ਸਾਰੇ ਲੀਡਰ ਜਿਹੜੇ ਨੇ ਕਾਂਗਰਸ ਵਿੱਚ ਆਉਣ ਵਾਸਤੇ ਤਿਆਰ ਬੈਠੇ ਨੇ ਔਰ ਬੀਜੇਪੀ ਵਿੱਚੋਂ ਵੀ ਕਈ ਲੀਡਰ ਜਿਹੜੇ ਨੇ ਵਾਪਸੀ ਕਰਨ ਵਾਸਤੇ ਤਿਆਰ ਬੈਠੇ ਨੇ, ਕਿਉਂਕਿ ਬੀਜੇਪੀ ਜੇਕਰ ਜਿਮਨੀ ਚੋਣ ਵਿੱਚ ਚੋਣ ਹਾਰ ਜਾਂਦੀ ਹੈ ਤਾਂ ਫਿਰ ਬੀਜੇਪੀ ਨੂੰ ਕਾਂਗਰਸ ਦੇ ਵਿੱਚ ਵਾਪਸ ਆਉਣ ਲਈ ਬਿਲਕੁਲ ਉਸੇ ਵਕਤ ਜਿਹੜੇ ਸ਼ੁਰੂਆਤ ਹੋ ਜਾਵੇਗੀ। ਬੀਜੇਪੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਨਹੀਂ ਬਣਾ ਸਕੇਗੀ ਜੇਕਰ ਅਕਾਲੀ ਭਾਜਪਾ ਗੱਠਜੋੜ ਨਹੀਂ ਹੁੰਦਾ ਤਾਂ। ਸੋ ਇਸ ਨੂੰ ਲੈ ਕੇ ਬੀਜੇਪੀ ਦੇ ਲੀਡਰ ਵੀ ਬਹੁਤ ਜਲਦੀ ਕਾਂਗਰਸ 'ਚ ਵਾਪਸੀਆਂ ਕਰਨਗੇ।